ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ 5 ਸਾਲ ਦੇ ਬੱਚੇ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਆ।
ਇਹ ਤਰੀਕਾ ਗਲਤ ਹੈ ਬਾਈ ਜੀ, ਪ੍ਰਵਾਸੀ ਭਜਾਓ ਨਾ ਇਦਾਂ ਹੋਇਆ ਨਾ ਹੋਣਾ। ਹਾਂ,
ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋਈ ਆ, ਵੀਡੀਓ ਕਾਲ ਰਾਹੀਂ ਆਏ, ਕਹਿੰਦੇ ਜੇ ਤੁਹਾਡੇ ਤੋਂ ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਮੈਂ ਸਜ਼ਾ ਦਊਂਗਾ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਸਭ ਤੋਂ ਪਹਿਲਾਂ ਉਹ ਹੈ ਕੌਣ ਹੈ, ਆਪ ਕੌਣ ਹੈ? ਆਪ ਇੰਡੀਆ ਤੋਂ ਭਗੌੜਾ ਹੋ ਚੁੱਕਿਆ, ਬਠਿੰਡੇ ਅਦਾਲਤ ਤੋਂ ਭਗੌੜਾ ਕਰਾਰ ਦਿੱਤਾ ਗਿਆ, ਤੇ ਇਹ ਕੌਣ ਹੈ ਕਿ ਮੈਂ ਸਜ਼ਾ ਦਵਾਂਗਾ ਉਹਨਾਂ ਨੂੰ? ਇਹ ਕੌਣ ਹੈ ਸਜ਼ਾ ਦੇਣ ਵਾਲਾ? ਕਿਹੜਾ ਸੂਰਮਾ ਜੰਮ ਗਿਆ? ਇਹ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਿਹਾ, ਕਾਨੂੰਨ ਦੀ ਉਲੰਘਣਾ ਕਰ ਰਿਹਾ, ਇਹ ਕਿੱਡਾ ਕੁ ਸ਼ੇਰ ਹੈ ਇਹ?
ਪ੍ਰਵਾਸੀਆਂ ਦੀ ਜੋ ਧੱਕੇਸ਼ਾਹੀ ਚੱਲ ਰਹੀ ਹੈ, ਲੱਗਦਾ ਨਹੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਸਹੀ ਕਹਿ ਰਿਹਾ ਵੀ ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਮੈਂ ਸਜ਼ਾ ਦਊਂ?
ਕੌਣ ਹੈ? ਰੱਬ ਹੈ ਉਹ? ਆਪਣੇ ਆਪ ਨੂੰ ਕੌਣ ਸਮਝਦਾ ਆਪਣੇ ਆਪ ਨੂੰ ਕੌਣ ਹੈ? ਕੀ ਸੀ ਕੀ ਦੇਣ ਉਹਦੀ ਪੰਜਾਬ ਦੀ ਕਿ ਕੁੜੀਆਂ ਮਾਰ ਦੋ ਕਿਸੇ ਦੇ, ਕਿਸੇ ਦੇ ਗਰੀਬ ਘਰ ਪਰਿਵਾਰ ਉਜਾੜ ਦੋ। ਜੇ ਅੱਜ ਇੰਡੀਆ 'ਚ ਹੁੰਦਾ, ਅੱਜ ਇੰਡੀਆ ਤੋਂ ਡਰਦਾ ਬਾਹਰ ਭੱਜ ਗਿਆ, ਹੁਣ ਇਹ ਡਰਾਉਂਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ, ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ। ਕਿਉਂ ਪਹਿਲਾਂ ਸੁੱਤੇ ਪਏ ਸੀ ਤੁਸੀਂ?
ਤੁਸੀਂ ਉਸ ਘੜੀ ਦਾ ਇੰਤਜ਼ਾਰ ਕਰ ਰਹੇ ਹੋ ਜਦੋਂ ਦਿੱਲੀ ਵਾਂਗ ਹਾਲਾਤ ਬਣ ਜਾਣ, ਜਦੋਂ ਇਹ ਪ੍ਰਵਾਸੀ ਸਾਡੇ ਘਰਾਂ ਦੇ ਅੰਦਰ ਦਾਖਲ ਹੋਣ, ਸਾਡੀਆਂ ਮਾਵਾਂ ਧੀਆਂ ਦੀਆਂ ਚੁੰਨੀਆਂ ਤੱਕ ਹੱਥ ਪਾਉਣ, ਉਦੋਂ ਤੱਕ ਦਾ ਵੇਟ ਕਰੋਗੇ ਤੁਸੀਂ?
ਪੰਜਾਬ ਵਾਲੇ ਲੋਕ ਹੁਣ ਪ੍ਰਵਾਸੀਆਂ ਨੂੰ ਭਜਾਣਗੇ ਤਾਂ ਉਹ ਬਿਹਾਰ ਵਾਲੇ ਲੋਕ ਚੁੱਪ ਬਹਿ ਜਾਣਗੇ ਜਾਂ ਉੱਤਰ ਪ੍ਰਦੇਸ਼ ਵਾਲੇ ਚੁੱਪ ਬਹਿ ਜਾਣਗੇ? ਉਹ ਨਾ ਕਰਨਗੇ। ਸਾਡੇ ਪੰਜਾਬੀ ਬਾਹਰ ਕੰਮ ਨਹੀਂ ਕਰਦੇ ਅਦਰ ਸਟੇਟ 'ਚ?
ਨਹੀਂ, ਤੇ ਹੁਣ ਤੱਕ ਬਾਹਰੋਂ ਕੋਈ ਘਟਨਾ ਨਹੀਂ ਆਈ, ਪ੍ਰਵਾਸੀ ਹੀ ਕਿਉਂ ਕਰਦੇ ਨੇ ਫਿਰ ਅਜਿਹਾ ਕੰਮ? ਕੋਈ ਪੰਜਾਬੀ ਕਦੇ ਸੁਣਿਆ ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਉਹਨੇ ਕਿਸੇ ਧੀ ਭੈਣ ਨਾਲ ਛੇੜਛਾੜ ਕੀਤੀ?
ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਣੇ ਖਣੇ ਨੂੰ ਗਲਤ ਕਹਿ ਦਿਓ। ਕੱਲ ਨਿਹੰਗ ਸਿੰਘਾਂ ਨੇ, ਕੋਈ ਨਿਹੰਗ ਸਿੰਘ ਸੀਗੇ, ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕਹਿ ਸਕਦੇ ਆ, ਉਹਨਾਂ ਨੂੰ ਕੁੱਟਮਾਰ ਕੀਤੀ, ਕੀ ਕਸੂਰ ਸੀ ਉਹਨਾਂ ਦਾ?
ਹੁਣ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਮੈਂ ਸਜ਼ਾ ਦਊਂਗਾ, ਮੈਂ ਸੋਧਾ ਲਾਊਂਗਾ, ਤੁਸੀਂ ਹੁਣ ਵੀ ਬੋਲ, ਤੁਹਾਡੀ ਕੋਈ ਪਰਸਨਲ ਦੁਸ਼ਮਣੀ ਹੈ ਉਹਦੇ ਨਾਲ?
ਮੇਰੀ ਪਰਸਨਲੀ ਦੁਸ਼ਮਣੀ ਕੋਈ ਨਹੀਂ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇੱਕ ਬਲੈਕਮੇਲਰ ਸੀ, ਬਲੈਕਮੇਲਰ ਇਹ ਕਹਾਂਗੇ ਅੰਮ੍ਰਿਤਪਾਲ ਨੂੰ, ਤੇ ਬਲੈਕਮੇਲਰ ਹੈ ਅੰਮ੍ਰਿਤਪਾਲ ਮਹਿਰੋਂ, ਬਲੈਕਮੇਲਰ ਸੀ ਔਰ ਹੈ। ਇਹ ਕੌਣ ਆਪਣੇ ਆਪ ਨੂੰ ਸਮਝਦਾ? ਆਪਣੇ ਹਾਮ ਦੇ ਨਾਲ ਮੱਥਾ ਲਾ ਦੇ, ਕਿਤੇ ਸਾਹਮਣੇ ਨਾ ਆ ਜਾਏ ਅੰਮ੍ਰਿਤਪਾਲ ਮਹਿਰੋਂ, ਨਹੀਂ ਮੈਂ ਦੱਸ ਦਾਂਗਾ ਮੈਂ ਕਿਆ ਚੀਜ਼ ਆ।
ਨਹੀਂ, ਜਿਸ ਤਰੀਕੇ ਦਾ ਮਾਹੌਲ ਦਿਖ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਤਾਂ ਪੂਰੇ ਪੰਜਾਬ ਤੇ ਲੱਗਦਾ ਪ੍ਰਵਾਸੀਆਂ ਦਾ ਹੀ ਕਬਜ਼ਾ ਹੋਏਗਾ। ਖਾਣ ਪੀਣ ਤੋਂ ਲੈ ਕੇ ਉੱਥੇ ਗੰਦ ਫੈਲਾਇਆ ਜਾਂਦਾ ਹੈ, ਮੁੜ ਕੇ ਦੁਬਾਰਾ ਜੇਕਰ ਗੱਲ ਕੀਤੀ ਚੋਰੀ ਚਕਾਰੀ ਕੀਤੀ ਜਾਂਦੀ ਹੈ, ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਜੇ ਇਦਾਂ ਹੋ ਗਿਆ ਸਾਡੇ ਪੰਜਾਬ 'ਚ ਭਜਾ ਦਿਓ। ਕੱਲ ਤੁਸੀਂ ਆਹ ਸੀਜ਼ਨ ਨਿਕਲ ਚੁੱਕਿਆ ਝੋਨੇ ਦਾ, ਝੋਨਾ ਵੀ ਲਾਉਣਾ, ਕੌਣ ਆਪ ਲਾ ਲੈਣਗੇ? ਤੁਸੀਂ 10-10 ਕਿੱਲੇ ਝੋਨੇ ਤੁਸੀਂ ਲਾਉਣੇ ਹੋ, ਤੁਸੀਂ ਆਪ ਲਾ ਲੈਣਗੇ? ਘਰ ਦੀ ਛੱਤ ਬਣਾਉਣੀ ਹੈ, ਰਾਜ ਮਿਸਤਰੀ ਨੂੰ ਠੇਕਾ ਦੇਣਾ, ਕਿਹਨੂੰ ਦੇਣਾ? ਪ੍ਰਵਾਸੀ ਕੰਮ ਕਰਦੇ ਨੇ, ਸਾਡਾ ਪੰਜਾਬੀ ਕੌਣ ਕਰਦਾ ਬਾਈ ਕੰਮ?
ਕਈਆਂ ਨੇ ਪ੍ਰਵਾਸੀ ਬਾਹਰ ਕੱਢਤੇ, ਕਈਆਂ ਨੇ ਕਿਹਾ ਕਿ ਕਹਿ ਲਓ ਵੀ ਆਈਡੈਂਟੀਫਿਕੇਸ਼ਨ ਕਰਵਾਓ, ਮੋਟਰ ਤੇ ਰਹਿਣ ਲਈ ਥਾਂ ਦਿਓ, ਜ਼ਮੀਨਾਂ ਖਰੀਦਣ ਦਿਓ। ਫਿਰ ਤੁਸੀਂ ਸਾਰੇ ਉਹਨਾਂ ਪੰਜਾਬੀਆਂ ਨੂੰ ਗਲਤ ਕਹਿ ਰਹੇ ਹੋ ਜਿਨ੍ਹਾਂ ਨੇ ਬਾਹਰ ਕੱਢਤੇ।
ਧੱਕਾ ਨਾ ਕਰੋ ਕਿਸੇ ਨਾਲ। ਪਹਿਲਾਂ ਕਿਉਂ ਦੰਨੇ ਤੁਸੀਂ? ਪਹਿਲਾਂ ਸਿਰ ਤੇ ਚੜ੍ਹਦੇ ਹੋ, ਹੁਣ ਧੱਕਾ ਹੀ ਕਹਿ ਸਕਦੇ।
ਪ੍ਰਵਾਸੀਆਂ ਨਾਲ ਧੱਕਾ ਹੋ ਰਿਹਾ ਹੁਣ।
ਹੁਣ ਜ਼ਬਰਦਸਤੀ ਬਾਹਰ ਕੱਢ ਰਹੇ ਹੋ, ਬੱਚਿਆਂ ਦੀ ਪੜ੍ਹਾਈ ਦਾ ਕੌਣ ਜ਼ਿੰਮੇਦਾਰ ਆ? ਉਹ ਵੀ ਪੜ੍ਹਦੇ ਨੇ।
ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ 5 ਸਾਲ ਦੇ ਬੱਚੇ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਹੈ, ਬੇਰਹਿਮੀ ਦੇ ਨਾਲ ਉਸ ਦੇ ਨਾਲ ਗਲਤ ਕੰਮ ਕੀਤਾ ਜਾਂਦਾ ਹੈ ਤੇ ਉਸ ਦੀ ਲਾਸ਼ ਨੂੰ ਜਿਹੜਾ ਹੈ ਉਸ ਤੋਂ ਬਾਅਦ ਕਿਤੇ ਸੜਨ ਦੇ ਲਈ ਸੁੱਟ ਦਿੱਤਾ ਜਾਂਦਾ। ਇੱਥੋਂ ਤੱਕ ਕਿ ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਲੋਹੇ ਦੀ ਰੋਡ, ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ, ਅਜਿਹੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਨੇ, ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ। ਕਈ ਪਿੰਡਾਂ ਦੇ ਵੱਲੋਂ ਪ੍ਰਵਾਸੀਆਂ ਨੂੰ ਕੱਢਣ ਦੇ ਫਰਮਾਨ ਵੀ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਬਾਅਦ ਹੁਣ ਜੇਕਰ ਗੱਲ ਕੀਤੀ ਜਾਵੇ, ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਆਮ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿਸ ਨੂੰ ਲੈ ਕੇ ਹੁਣ ਪੁਲਿਸ ਵੈਰੀਫਿਕੇਸ਼ਨ ਹੋਊਗੀ, ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦਾ ਸਿਲਸਿਲਾ ਹੋ ਗਿਆ, ਇਹ ਲਗਾਤਾਰ ਜਾਰੀ ਹੈ। ਸੋ ਬਿਲਕੁਲ ਇਸ ਪੂਰੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਤਾਂ nirpakh post ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ ਜੀ, ਧੰਨਵਾਦ ਜੀ।
ਭਾਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਇਹ ਪਹਿਲਾਂ ਵਿਊ ਪੁਆਇੰਟ ਲੈਣਾ ਚਾਹੂੰਗਾ, ਜਿਸ ਤਰੀਕੇ ਦੇ ਨਾਲ ਦਰਿੰਦਗੀ ਕੀਤੀ ਗਈ, ਕਿਤੇ ਨਾ ਕਿਤੇ ਮੈਨੂੰ ਵੀ ਕਹਿੰਦੇ ਹੋਏ ਸ਼ਰਮ ਆਉਂਦੀ ਹੈ, ਉਸ 5 ਸਾਲ ਦੇ ਮਾਸੂਮ ਬੱਚੇ ਨੂੰ ਤਾਂ ਉਸ ਬਾਰੇ ਪਤਾ ਵੀ ਨਹੀਂ ਹੋਏਗਾ ਇਹ ਕੀ ਚੀਜ਼ ਹੈ। ਹਾਲਾਂਕਿ ਪੁਲਿਸ ਨੇ 3 ਮੁਲਜ਼ਮ ਗ੍ਰਿਫਤਾਰ ਕੀਤੇ, ਸਜ਼ਾ ਹਾਲੇ ਬਾਕੀ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਵਾਰਦਾਤ?
ਦੇਖੋ ਜੀ, ਉਸ ਬੱਚੇ ਨਾਲ ਜੋ ਹੋਇਆ, ਪੂਰੇ ਸਾਡੇ ਪੰਜਾਬ 'ਚ ਸੋਗ ਮਨਾ ਰਹੇ ਨੇ, ਕੈਂਡਲ ਮਾਰਚ ਕੱਢੇ ਜਾ ਰਹੇ ਨੇ। ਤੇ ਉਸ ਬੱਚਾ ਇੱਕ ਪਰਿਵਾਰ ਦਾ ਕੱਲਾ ਕੱਲਾ ਬੱਚਾ ਸੀ ਮੁੰਡਾ ਜਿਹੜਾ, ਉਹ ਛੋਟਾ ਬੱਚਾ, ਉਹਦੇ ਪਰਿਵਾਰ ਦੇ ਕਿੰਨੇ ਕੁ ਸੁਪਨੇ ਹੋਣਗੇ ਕਿ ਸਾਡਾ ਬੇਟਾ ਵੱਡਾ ਹੋ ਕੇ ਕੀ ਬਣੇਗਾ, ਬਾਹਰ ਜਾਏਗਾ, ਮਤਲਬ ਹਰ ਸੁਪਨੇ ਤੋਂ ਟੁੱਟ ਚੁੱਕੇ ਨੇ। ਅੱਜ ਉਹ ਬੱਚਾ ਸਾਡੇ ਦੁਨੀਆ 'ਚ ਨਹੀਂ ਹੈ, ਉਹ ਅਸੀਂ ਘਾਟਾ ਤਾਂ ਪੂਰਾ ਨਹੀਂ ਕਰ ਸਕਦੇ ਤੇ ਉਸ ਪਰਿਵਾਰ ਦੇ ਨਾਲ ਜੁੜੇ ਆ ਕਿ ਪਰਿਵਾਰ ਨੂੰ ਕਿਸੇ ਚੀਜ਼ ਦੀ ਵੀ ਲੋੜ ਹੋਗੀ ਅਸੀਂ ਖੜਾਂਗੇ, ਵਕੀਲ ਨੂੰ ਲੈ ਕੇ ਹਰ ਚੀਜ਼ ਨੂੰ ਲੈ ਕੇ ਅਸੀਂ ਨਾਲ ਖੜਾਂਗੇ। ਉਸ ਪਰਿਵਾਰ ਨਾਲ ਗੱਲ ਹੋਈ ਹੈ, ਉਹਨੂੰ ਪੂਰਾ ਹੌਸਲਾ ਦਿੱਤਾ।
ਤੁਹਾਡੀ ਗੱਲ ਹੋਈ ਹੈ ਪਰਿਵਾਰ?
ਅਸੀਂ ਜਾਵਾਂਗੇ ਵੀ, ਪਰ ਫੋਨ ਤੇ ਗੱਲ ਜ਼ਰੂਰੀ, ਜਾਵਾਂਗੇ ਉਸ ਘਰੇ ਤੇ ਗੱਲਬਾਤ ਕਰਦੇ ਆ ਕਿ ਅਸੀਂ ਉਸ ਘਾਟਾ ਪੂਰਾ ਨਹੀਂ ਕਰ ਸਕਦੇ, ਪਰ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਐਡੀ ਘਿਨਾਉਣੀ ਹਰਕਤ ਕੀਤੀ, ਨਿੰਦਣਯੋਗ ਹੈ। ਪੂਰੇ ਪੰਜਾਬ 'ਚ ਦੇਖੋ ਸੋਗ ਮਨਾ ਰਹੇ ਨੇ ਕਿ ਛੋਟਾ ਬੱਚਾ ਸੀਗਾ ਤੇ ਉਸ ਜਿਹੜੇ ਪ੍ਰਵਾਸੀ ਤਿੰਨ ਸੀਗੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਹੋ ਕੇ ਜ਼ਰੂਰ ਰਹੂਗੀ, ਪਰ ਥੋੜਾ ਟਾਈਮ ਜ਼ਰੂਰ ਲੱਗੂਗਾ, 2-4 ਮਹੀਨੇ, ਪਰ ਸਜ਼ਾ ਜ਼ਰੂਰ ਮਿਲੇਗੀ। ਸਾਨੂੰ ਹੁਸ਼ਿਆਰਪੁਰ ਦੀ ਅਦਾਲਤ ਤੇ ਮਾਨਯੋਗ ਜੱਜ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਜ਼ਰੂਰ ਦੇਣਗੇ।
ਸੋ ਮਾਨ ਸਾਹਿਬ, ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਇਸ ਪੂਰੇ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਐਂਟਰੀ ਹੋਈ ਹੈ, ਵੀਡੀਓ ਕਾਲ ਰਾਹੀਂ ਆਏ, ਕਹਿੰਦੇ ਜੇ ਤੁਹਾਡੇ ਤੋਂ ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਮੈਂ ਸਜ਼ਾ ਦਊਂਗਾ, ਕੀ ਕਹੋਗੇ?
ਬਾਈ ਜੀ, ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਸਭ ਤੋਂ ਪਹਿਲਾਂ ਉਹ ਹੈ ਕੌਣ ਹੈ, ਆਪ ਕੌਣ ਹੈ? ਆਪ ਇੰਡੀਆ ਤੋਂ ਭਗੌੜਾ ਹੋ ਚੁੱਕਿਆ, ਬਠਿੰਡੇ ਅਦਾਲਤ ਤੋਂ ਭਗੌੜਾ ਕਰਾਰ ਦਿੱਤਾ ਗਿਆ, ਤੇ ਇਹ ਕੌਣ ਹੈ? ਦੂਜੇ ਪਰਿਵਾਰ ਨੂੰ ਮਿਸਗਾਈਡ ਕਰ ਰਿਹਾ ਕਿ ਮੈਂ ਸਜ਼ਾ ਦਵਾਂਗਾ ਉਹਨਾਂ ਨੂੰ। ਇਹ ਕੌਣ ਹੈ ਸਜ਼ਾ ਦੇਣ ਵਾਲਾ? ਕਿਹੜਾ ਸੂਰਮਾ ਜੰਮ ਗਿਆ? ਇਹ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਿਹਾ, ਕਾਨੂੰਨ ਦੀ ਉਲੰਘਣਾ ਕਰ ਰਿਹਾ, ਇਹ ਕਿੱਡਾ ਕੁ ਸ਼ੇਰ ਹੈ ਇਹ? ਬਾਈ ਜੀ ਦੇਖੋ, ਪ੍ਰਸ਼ਾਸਨ ਨੇ ਤਿੰਨ ਬੰਦੇ ਅਰੈਸਟ ਕਰਤੇ, ਜੇਲ੍ਹ 'ਚ ਭੇਜ ਚੁੱਕੇ ਨੇ। ਜਿਹੜੀ ਬਾਕੀ ਕਾਰਵਾਈ ਹੈ ਦੇਖੋ ਕਾਨੂੰਨ ਦੀ ਯਾਨੀ ਅਦਾਲਤ ਦੇ ਰਾਹੀਂ ਹੋਏਗੀ, ਥੋੜਾ ਟਾਈਮ ਜ਼ਰੂਰ ਲੱਗੇਗਾ, ਸਜ਼ਾ ਜ਼ਰੂਰ ਮਿਲੇ। ਪਰ ਅੰਮ੍ਰਿਤਪਾਲ ਕੌਣ ਹੈ? ਕਿਸੇ ਨੂੰ ਕਹਿੰਦਾ ਮੈਂ ਆਹ ਕਰ ਦੂੰਗਾ, ਉਹ ਕਰ ਦੂੰ, ਮੈਨੂੰ ਐਡਰੈਸ ਦਿਓ, ਜਾਂ ਇਹਨਾਂ ਦੇ ਜਿਹੜੀ ਜੇਲ੍ਹ 'ਚ ਜਾਣਗੇ ਮੈਨੂੰ ਸੋਧਾ ਲਾਵਾਂ। ਕਿਉਂ, ਕਾਹਤੋਂ ਸੋਧਾ ਲਾਏਗਾ? ਜਿਹੜੀ ਉਹਨੂੰ ਸਜ਼ਾ ਬਣਦੀ ਹੈ ਉਹਨਾਂ ਨੂੰ ਮਿਲ ਰਹੀ ਹੈ।
ਉਹਨਾਂ ਨੇ ਗਲਤ ਕੀਤਾ,
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਵੀ ਅੰਮ੍ਰਿਤਪਾਲ ਦਾ ਵੀ ਦਿਲ ਦੁਖਿਆ ਹੋਵੇਗਾ ਇਸ ਤਰੀਕੇ ਦੇ ਨਾਲ ਪ੍ਰਵਾਸੀਆਂ ਦੀ ਜੋ ਧੱਕੇਸ਼ਾਹੀ ਚੱਲ ਰਹੀ ਹੈ? ਲੱਗਦਾ ਨਹੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਸਹੀ ਕਹਿ ਰਿਹਾ ਵੀ ਜੇ ਪ੍ਰਸ਼ਾਸਨ ਕੁਝ ਨਹੀਂ ਕਰਦਾ ਮੈਂ ਸਜ਼ਾ ਦਊਂਗਾ?
ਨਹੀਂ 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 ਬਾਈ ਜੀ, ਇਹ ਗਲਤ ਹੈ, ਤੁਹਾਡੀ ਗੱਲ ਹੀ ਗਲਤ ਹੈ। ਪਹਿਲੀ ਗੱਲ ਤਾਂ ਉਹ ਕੌਣ ਹੈ ਸਜ਼ਾ ਦੇਣ ਵਾਲਾ? ਕਾਨੂੰਨ ਤੋਂ ਉੱਪਰ ਹੋ ਗਿਆ। ਕਾਨੂੰਨ ਦਾ ਕੰਮ ਹੈ ਸਜ਼ਾ ਦੇਣਾ, ਕਿ ਕਾਨੂੰਨ ਤੋਂ ਉਲੰਘਣਾ ਕਰੇਗਾ ਉਹ ਕੌਣ ਹੈ ਬਾਈ ਜੀ? ਉਹ ਕੌਣ ਹੈ? ਰੱਬ ਹੈ ਉਹ? ਆਪਣੇ ਆਪ ਨੂੰ ਕੌਣ ਸਮਝਦਾ? ਆਪਣੇ ਆਪ ਨੂੰ ਕੌਣ ਹੈ? ਕੀ ਸੀ ਕੀ ਦੇਣ ਉਹਦੀ ਪੰਜਾਬ ਦੀ ਕਿ ਕੁੜੀਆਂ ਮਾਰ ਦੋ ਕਿਸੇ ਦੇ, ਕਿਸੇ ਦੇ ਗਰੀਬ ਘਰ ਪਰਿਵਾਰ ਉਜਾੜ ਦੋ। ਪਹਿਲਾਂ ਕੰਚਨ ਕੁਮਾਰੀ ਦਾ ਘਰ ਉਜਾੜ, ਜਿਹੜੀ ਕੁੜੀ ਚਾਰ ਘਰ ਚਲਾਉਂਦੀ ਸੀ, ਕਹਿੰਦਾ ਲੱਚਰਤਾ ਫੈਲਾਉਂਦੀ ਸੀ, ਆਪ ਉਹਨੂੰ ਬਲੈਕਮੇਲ ਕਰਦਾ ਸੀ। ਬਲੈਕਮੇਲ ਨਹੀਂ ਸੀ ਕਰਦਾ ਇਹ? ਹੁਣ ਤੁਸੀਂ ਆਪ ਦੱਸੋ, ਇਹ ਬੰਦਾ ਬਲੈਕਮੇਲਰ ਸੀਗਾ, ਬਲੈਕਮੇਲ ਕਰਦਾ ਸੀਗਾ, ਇਹਨੂੰ ਸ਼ਰਮ ਨਹੀਂ ਆਉਂਦੀ? ਕਿਸੇ ਨੂੰ ਮਿਸਗਾਈਡ ਕਰਦਾ, ਕਹਿੰਦਾ ਮੈਂ ਸੋਧਾ ਲਾਵਾਂਗਾ ਉਹਦੇ ਘਰ ਦੇ ਨੂੰ ਮਿਸਗਾਈਡ। ਉਹਨੂੰ ਹੌਸਲਾ ਤਾਂ ਕੀ ਦੇਣਾ? ਉਹਨੂੰ ਹੌਸਲਾ ਦਿਓ ਕਿ ਤੁਹਾਡੇ ਨਾਲ ਹੈ, ਤੇ ਉਹਨੂੰ ਇਹ ਉਲਟਾ ਇਹ ਕਹਿਣ ਲੱਗੇ ਸੋਧਾ ਲਾਵਾਂਗੇ। ਕਿਉਂ? ਤੂੰ ਕੌਣ ਹੈ ਸੋਧਾ ਲਾਉਣ ਵਾਲਾ? ਤੇਰਾ ਨਹੀਂ ਕੋਈ ਲਾਵੇਗਾ ਸੋਧਾ? ਤੇਰਾ ਵੀ ਕੋਈ ਲਾਵੇਗਾ, ਕੋਈ ਨਾ ਕੋਈ ਤਾਂ ਲਾਵੇਗਾ, ਜੰਮੇਗਾ ਹੀ ਕੋਈ ਨਾ ਕੋਈ ਤਾਂ।
ਤੇ ਤੁਹਾਡਾ ਕਹਿਣਾ ਕੀ ਹੈ ਵੀ ਅੰਮ੍ਰਿਤਪਾਲ ਜਿਸ ਤਰੀਕੇ ਨਾਲ ਵੀਡੀਓ ਕਾਲ ਦੇ ਵਿੱਚ ਗੱਲ ਕੀਤੀ, ਉਹ ਜਿਹੜੀ ਛੋਟੀ ਬੱਚੀ ਦੀ ਗੱਲ ਕੀਤੀ, ਛੋਟੀ ਉਹਦੀ ਭੈਣ ਸੀਗੀ, ਕਿਵੇਂ ਤੜਫਦੀ ਹੋਈ ਨਜ਼ਰ ਆ ਰਹੀ ਸੀ ਆਪਣੇ ਭਰਾ ਨੂੰ ਮਰਿਆ ਹੋਇਆ ਦੇਖ ਕੇ, ਕਿਤੇ ਨਾ ਕਿਤੇ ਲੱਗਦਾ ਨਹੀਂ ਅੰਮ੍ਰਿਤਪਾਲ ਸਹੀ ਕਹਿ ਰਿਹਾ ਜਾਂ ਫਿਰ ਕਾਨੂੰਨ ਦੇ ਉਹਨੂੰ ਅਰੈਸਟ ਹੁਣ ਤੱਕ ਨਹੀਂ ਹੋਇਆ, ਰੀਜ਼ਨ ਕੀ ਬਣ ਰਹੇ ਨੇ ਫਿਰ ਉਹ?
ਦੇਖੋ ਜੀ, ਅੰਮ੍ਰਿਤਪਾਲ ਮਹਿਰੋਂ ਜੇ ਇੱਥੇ ਹੁੰਦਾ ਤਾਂ ਅਰੈਸਟ ਕਰਦਾ, ਹੁਣ ਡੱਕੇ ਜੇਲ੍ਹ ਸੁੱਟਿਆ ਹੋਣਾ ਸੀ ਇਹਨੂੰ, ਬਠਿੰਡੇ ਜੇਲ੍ਹ ਡੱਕਿਆ ਹੋਣਾ ਸੀਗਾ ਜੇ ਅੱਜ ਇੰਡੀਆ 'ਚ ਹੁੰਦਾ। ਅੱਜ ਇੰਡੀਆ ਤੋਂ ਡਰਦਾ ਬਾਹਰ ਭੱਜ ਗਿਆ। ਹੁਣ ਇਹ ਡਰਾਉਂਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ, ਪ੍ਰਵਾਸੀਆਂ ਨੂੰ ਭਜਾਓ, ਪੰਜਾਬ ਬਚਾਓ। ਕਿਉਂ? ਪਹਿਲਾਂ ਸੁੱਤੇ ਪਏ ਸੀ ਤੁਸੀਂ, ਤੁਸੀਂ ਆਪੇ ਸਿਰ ਤੇ ਚਾੜਦੇ ਪ੍ਰਵਾਸੀਆਂ ਨੂੰ, ਬਾਅਦ 'ਚ ਤੁਸੀਂ ਬਦਨਾਮ ਕਰਦੇ ਉਹਨਾਂ ਨੂੰ। ਕਿ ਕੱਲ ਦੀ ਗੱਲ ਕਰੀ, ਗੱਲ ਲਾਈਕ ਬਰਨਾਲੇ ਘਟਨਾ ਵਾਪਰੀ, ਰੇਹੜੀ ਲਾਈ ਸੀ ਸਬਜ਼ੀ, ਉਹ ਕਿਹੜੇ ਕਿਸੇ ਨੂੰ ਕੁਝ ਕਹਿੰਦਾ ਸੀਗਾ? ਯਾਰ ਦੇਖੋ, ਪ੍ਰਵਾਸੀ ਜਿਹੜਾ ਕੋਈ ਗਲਤ ਕਰੂਗਾ ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਣੇ ਖਣੇ ਨੂੰ ਗਲਤ ਕਹਿ ਦਿਓ। ਕੱਲ ਨਿਹੰਗ ਸਿੰਘਾਂ ਨੇ, ਕੋਈ ਨਿਹੰਗ ਸਿੰਘ ਸੀਗੇ, ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਕਹਿ ਸਕਦੇ ਆ, ਉਹਨਾਂ ਨੂੰ ਕੁੱਟਮਾਰ ਕੀਤੀ, ਕੀ ਕਸੂਰ ਸੀ ਉਹਨਾਂ ਦਾ? ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਨਹੀਂ, ਜਦ ਵੀ ਅੰਮ੍ਰਿਤਪਾਲ ਦੀ ਗੱਲ ਆਉਂਦੀ ਹੈ ਤੁਸੀਂ ਬੜਾ ਗੜਕ 'ਚ ਬੋਲਦੇ ਹੋ। ਪਹਿਲਾਂ ਕਮਲ ਕੌਰ ਭਾਬੀ ਵਾਲਾ ਮਾਮਲਾ ਆਇਆ, ਉਦੋਂ ਵੀ ਤੁਸੀਂ ਖਿਲਾਫ ਬੋਲੇ। ਹੁਣ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਮੈਂ ਸਜ਼ਾ ਦਊਂਗਾ, ਮੈਂ ਸੋਧਾ ਲਾਊਂਗਾ, ਤੁਸੀਂ ਹੁਣ ਵੀ ਬੋਲ। ਤੁਹਾਡੀ ਕੋਈ ਪਰਸਨਲ ਦੁਸ਼ਮਣੀ ਹੈ ਉਹਦੇ ਨਾਲ?
ਮੇਰੀ ਪਰਸਨਲੀ ਦੁਸ਼ਮਣੀ ਕੋਈ ਨਹੀਂ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇੱਕ ਬਲੈਕਮੇਲਰ ਸੀ, ਬਲੈਕਮੇਲਰ ਇਹ ਕਹਾਂਗੇ ਅੰਮ੍ਰਿਤਪਾਲ ਨੂੰ, ਤੇ ਬਲੈਕਮੇਲਰ ਹੈ ਅੰਮ੍ਰਿਤਪਾਲ ਮਹਿਰੋਂ, ਬਲੈਕਮੇਲਰ ਸੀ ਔਰ ਹੈ। ਜੇ ਖੜਦਾ ਨਾ ਪੰਜਾਬ ਲਈ ਅੱਜ ਖੜਾ ਹੋਣਾ ਸੀ। ਸਾਡੇ ਪੰਜਾਬ ਦੇ ਸੂਰਮੇ ਬਹੁਤ ਸਾਰੇ ਖੜੇ ਨੇ, ਉਹ ਅੱਜ ਜੇਲ੍ਹ ਦੀ ਸਜ਼ਾ ਕੱਟ ਰਹੇ ਨੇ।
ਤੁਹਾਡੇ ਕੋਲ ਕੀ ਸਬੂਤ ਹੈ ਕਿ ਉਹ ਬਲੈਕਮੇਲਰ ਹੈ?
ਬਾਈ ਜੀ, ਬਲੈਕਮੇਲਰ ਦਾ ਕੁੜੀ ਦਾ ਫੋਨ ਇਹਨੇ ਚੱਕ ਕੇ ਲੈ ਗਿਆ, ਉਹਦੇ ਕੁੜੀ ਦੇ ਵੀਡੀਓ ਵਾਇਰਲ ਕਰਨ ਵਾਲਾ ਇਹ ਹੈ, ਇਹ ਹੈ ਵੀਡੀਓ ਵਾਇਰਲ ਕਰਨ ਵਾਲਾ, ਜਿੰਨੀਆਂ ਵਾਇਰਲ ਕੀਤੀਆਂ ਨੇ ਕੀਤੀਆਂ ਵਾਈਡ ਉਹਦੇ ਕੰਚਨ ਕੁਮਾਰੀ ਦੀਆਂ। ਇਹ ਕੌਣ ਆਪਣੇ ਆਪ ਨੂੰ ਸਮਝਦਾ? ਆਪਣੇ ਹਾਮ ਦੇ ਨਾਲ ਮੱਥਾ ਲਾ ਦੇ, ਕਿਤੇ ਸਾਹਮਣੇ ਨਾ ਆ ਜਾ ਅੰਮ੍ਰਿਤਪਾਲ ਮਹਿਰੋਂ, ਨਹੀਂ ਮੈਂ ਦੱਸ ਦਾਂਗਾ ਮੈਂ ਕਿਆ ਚੀਜ਼ ਆ।
ਤੁਸੀਂ ਕਹਿ ਰਹੇ ਹੋ ਉੱਥੇ ਬਰਨਾਲੇ ਦੇ ਵਿੱਚ ਵੀ ਨਿਹੰਗ ਸਿੰਘਾਂ ਨੇ ਕਿਸੇ ਪ੍ਰਵਾਸੀ ਨਾਲ ਕੁੱਟਮਾਰ ਕੀਤੀ, ਤੁਹਾਨੂੰ ਲੱਗਦਾ ਨਹੀਂ ਪੰਜਾਬ ਦੇ ਲੋਕਾਂ ਦੇ ਵਿੱਚ ਰੋਸ਼ ਹੈ, ਉਸੇ ਦੇ ਕਾਰਨ ਇਹ ਘਟਨਾਵਾਂ ਵਾਪਰ ਰਹੀਆਂ ਨੇ, ਲੋਕ ਸੜਕਾਂ ਤੇ ਉਤਰੇ ਹੋਏ ਨੇ, ਕਿਉਂ ਕਿਤੇ ਨਾ ਕਿਤੇ ਬਹੁਤ ਨਿੰਦਣਯੋਗ ਘਟਨਾ ਹੈ। ਤੇ ਤੁਸੀਂ ਕਹਿ ਰਹੇ ਹੋ ਵੀ ਕਿਉਂ ਇਹੋ ਜਿਹਾ ਕੀਤਾ ਗਿਆ ਪੰਜਾਬ ਦੇ ਲੋਕਾਂ ਦੇ ਵਿੱਚ? ਹੁਣ ਕਿਉਂ ਤੁਸੀਂ ਉਸ ਘੜੀ ਦਾ ਇੰਤਜ਼ਾਰ ਕਰ ਰਹੇ ਹੋ ਜਦੋਂ ਦਿੱਲੀ ਵਾਂਗ ਹਾਲਾਤ ਬਣ ਜਾਣ, ਜਦੋਂ ਇਹ ਪ੍ਰਵਾਸੀ ਸਾਡੇ ਘਰਾਂ ਦੇ ਅੰਦਰ ਦਾਖਲ ਹੋਣ, ਸਾਡੀਆਂ ਮਾਵਾਂ ਧੀਆਂ ਦੀਆਂ ਚੁੰਨੀਆਂ ਤੱਕ ਹੱਥ ਪਾਉਣ, ਉਦੋਂ ਤੱਕ ਦਾ ਵੇਟ ਕਰੋਗੇ ਤੁਸੀਂ?
ਬਾਈ ਜੀ ਦੇਖੋ, ਇਹ ਦੋ ਚਾਰੀ ਪ੍ਰਵਾਸੀ ਹੈ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਪੂਰੇ ਪ੍ਰਵਾਸੀਆਂ ਦੀ ਗੱਲ ਨਾ ਹੀ ਕਰੀਏ ਨਾ। ਅੱਜ ਤੱਕ ਕੋਈ ਇੱਕ ਮੋਹਾਲੀ 'ਚ ਘਟਨਾ ਹੋਈ ਸੀ, ਉਹਨਾਂ ਨੂੰ ਇਲਜ਼ਾਮ ਮਿਲਿਆ, ਤੇ ਦੂਜੀ ਹੁਸ਼ਿਆਰਪੁਰ 'ਚ ਮਿਲੀ ਹੈ, ਉਹਨਾਂ ਨੂੰ ਇਲਜ਼ਾਮ ਸਜ਼ਾ ਮਿਲ ਚੁੱਕੀ ਹੈ।
ਅਰੈਸਟ ਹੋ ਚੁੱਕੇ ਨੇ। ਬਾਕੀ ਹੋਰ ਪ੍ਰਵਾਸੀਆਂ ਦੇਖੋ, ਉਹਨਾਂ ਦੀ ਫੈਮਲੀਆਂ ਨੇ, ਬੱਚੇ ਨੇ, ਐਦਾਂ ਦਾ ਕੋਈ ਹਰਕਤ ਨਹੀਂ ਕਰਦਾ। ਜਿਹੜੇ ਕਰਦੇ ਨੇ ਉਹ ਸਜ਼ਾ ਜ਼ਰੂਰ ਭੁਗਤਦੇ ਨੇ। ਜੇ ਰਹੀ ਗੱਲ 84 ਵਾਲਾ ਤੁਸੀਂ ਮਾਹੌਲ ਦੀ ਗੱਲ ਕਰਦੇ ਹੋ, ਸਾਡੇ ਪੰਜਾਬ ਵਾਲੇ ਲੋਕ ਹੁਣ ਪ੍ਰਵਾਸੀਆਂ ਨੂੰ ਭਜਾਣਗੇ ਤਾਂ ਉਹ ਬਿਹਾਰ ਵਾਲੇ ਲੋਕ ਚੁੱਪ ਬਹਿ ਜਾਣਗੇ ਜਾਂ ਉੱਤਰ ਪ੍ਰਦੇਸ਼ ਵਾਲੇ ਚੁੱਪ ਬਹਿ ਜਾਣਗੇ? ਉਹ ਨਾ ਕਰਨਗੇ। ਸਾਡੇ ਪੰਜਾਬੀ ਬਾਹਰ ਕੰਮ ਨਹੀਂ ਕਰਦੇ ਅਦਰ ਸਟੇਟ 'ਚ?
ਨਹੀਂ, ਤੁਸੀਂ ਕਹਿ ਰਹੇ ਹੋ ਪੰਜਾਬੀ ਅਦਰ ਸਟੇਟ 'ਚ ਕੰਮ ਕਰਦੇ ਆ, ਹੁਣ ਤੱਕ ਬਾਹਰੋਂ ਕੋਈ ਘਟਨਾ ਨਹੀਂ ਆਈ, ਪ੍ਰਵਾਸੀ ਹੀ ਕਿਉਂ ਕਰਦੇ ਨੇ ਫਿਰ ਅਜਿਹਾ ਕੰਮ?
ਉਹਨਾਂ ਨੂੰ ਨਹੀਂ ਹੱਥ ਪਾਉਣਗੇ ਬਾਈ ਜੀ?
ਕੋਈ ਪੰਜਾਬੀ ਕਦੇ ਸੁਣਿਆ ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਉਹਨੇ ਕਿਸੇ ਧੀ ਭੈਣ ਨਾਲ ਛੇੜਛਾੜ ਕੀਤੀ ਹੋਵੇ?
ਦੇਖੋ, ਅਮਰੀਕਾ ਆਪਾਂ ਬਾਹਰ ਦੀ ਗੱਲ ਨਹੀਂ ਦੇਖਿਆ ਅੱਜ ਤੱਕ ਮੈਂ ਵੀ ਇਦਾਂ ਦੀ ਕੋਈ ਘਟਨਾ ਨਾ ਹੀ ਕੋਈ ਸਾਹਮਣੇ ਆਈ ਹੈ। ਪਰ ਲੇਕਿਨ ਬਾਈ ਜੀ, ਤੁਸੀਂ ਗੱਲ ਪ੍ਰਵਾਸੀਆਂ ਦੀ ਕਰਦੇ ਹੋ, ਜਿਹੜੀ ਗੱਲ ਕਰੀਏ ਉਹਨਾਂ ਨੂੰ ਜਿਹੜੇ ਮਾਲਕ ਰੈਂਟ ਤੇ ਕੋਈ ਚੀਜ਼ ਦਿੰਦੇ ਨੇ ਜਾਂ ਖੇਤਾਂ ਦੇ ਕੰਮ ਕਰਾਉਂਦੇ ਨੇ, ਉਸ ਟਾਈਮ ਕਦੋਂ ਚੁੱਪ ਕਿਉਂ ਹੁੰਦੇ ਆ? ਉਸ ਟਾਈਮ ਤੁਸੀਂ ਘਰ ਤੋਂ ਕਿਉਂ ਨਹੀਂ ਕਹਿੰਦੇ ਨਹੀਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਬੰਦਾ ਉੱਤਰ ਪ੍ਰਦੇਸ਼ ਤਾਂ ਉੱਤਰ ਪ੍ਰਦੇਸ਼ ਤੋਂ ਹੋਣੀ ਚਾਹੀਦੀ ਹੈ, ਰਾਜਸਥਾਨ ਤਾਂ ਰਾਜਸਥਾਨ ਤੋਂ ਹੋਣੀ ਚਾਹੀਦੀ ਹੈ, ਇਹਨਾਂ ਦੀ ਥਾਣੇ 'ਚ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ ਕਿ ਬੰਦਾ ਕ੍ਰਿਮੀਨਲ ਤਾਂ ਨਹੀਂ, ਇਹਨੂੰ ਨਹੀਂ ਦੇਣਾ ਸੀ। ਉਦੋਂ ਤੁਸੀਂ ਲਾਲਚ ਆ ਕੇ ਆਪਣਾ ਕਮਰਾ ਕਿਰਾਏ ਤੇ, ਤੁਹਾਨੂੰ ਉਦੋਂ ਸ਼ਰਮ ਨਹੀਂ ਆਉਂਦੀ ਤੁਹਾਨੂੰ? ਹੁਣ ਸਾਰੇ ਪ੍ਰਵਾਸੀ ਤੁਸੀਂ ਗਲਤ ਕਹਿ ਦੋ ਯਾਰ ਬਾਈ, ਦੋ ਚਾਰ ਹੀ ਹੁੰਦੇ ਨੇ ਇਹ ਕਹਿੰਦੇ ਦੋ ਚਾਰ ਹੀ ਹੁੰਦੇ ਨੇ ਪ੍ਰਵਾਸੀ ਇਹ।
ਨਹੀਂ, ਹੁਣ ਬੜੀ ਲਹਿਰ ਚੱਲੀ ਹੋਈ ਹੈ, ਕਹਿੰਦੇ ਪ੍ਰਵਾਸੀ ਭਜਾਓ ਪੰਜਾਬ ਬਚਾਓ, ਕਿਵੇਂ ਵੇਖਦੇ ਹੋ?
ਬਾਈ ਇਦਾਂ ਹੋ ਜਾਏਗਾ, ਇਹ ਹੋ ਜਾਏਗਾ ਇਦਾਂ? ਜੇ ਹੋ ਜਾਏਗਾ, ਮੈਂ ਤੁਹਾਡੇ ਮੀਡੀਆ ਸਾਹਮਣੇ ਆਪਣੇ ਪੂਰੇ ਪੰਜਾਬ ਦੇ ਆਪਣੇ ਸਿਰ ਝੁਕਾ ਦਾਂਗਾ ਕਿ ਤੁਸੀਂ ਵੱਡੇ ਹੋ। ਜੇ ਇਦਾਂ ਹੋ ਗਿਆ ਸਾਡੇ ਪੰਜਾਬ 'ਚ ਭਜਾ ਦਿਓ। ਕੱਲ ਤੁਸੀਂ ਆਹ ਸੀਜ਼ਨ ਨਿਕਲ ਚੁੱਕਿਆ ਝੋਨੇ ਦਾ, ਝੋਨਾ ਵੀ ਲਾਉਣਾ, ਕੌਣ ਆਪ ਲਾ ਲੈਣਗੇ? ਤੁਸੀਂ 10-10 ਕਿੱਲੇ ਝੋਨੇ ਤੁਸੀਂ ਲਾਉਣੇ ਹੋ, ਤੁਸੀਂ ਆਪ ਲਾ ਲੈਣਗੇ? ਘਰ ਦੀ ਛੱਤ ਬਣਾਉਣੀ ਹੈ, ਰਾਜ ਮਿਸਤਰੀ ਨੂੰ ਠੇਕਾ ਦੇਣਾ, ਕਿਹਨੂੰ ਦੇਣਾ? ਪ੍ਰਵਾਸੀ ਕੰਮ ਕਰਦੇ ਨੇ। ਸਾਡਾ ਪੰਜਾਬੀ ਕੌਣ ਕਰਦਾ ਬਾਈ ਕੰਮ? ਕੋਈ ਹੈ ਕੋਈ ਪੰਜਾਬੀ ਕੰਮ ਕਰਨਾ? ਸਾਰੇ ਬਾਹਰ ਭੱਜ ਗਏ ਨੇ, ਭੱਜ ਗਏ ਜਾਂ ਆਪਣੇ ਕੰਮ ਲਈ, ਜਾਂ ਇੱਥੇ ਜੇ ਕੰਮ ਹੁੰਦਾ ਤਾਂ ਸਾਡੇ ਬੰਦੇ ਬਾਹਰ ਨਾ ਭੱਜਦੇ, ਠੀਕ ਹੈ ਨਾ? ਤੇ ਸਾਡੀ ਸਰਕਾਰਾਂ ਜਿਹੜੀਆਂ ਪਹਿਲੀਆਂ ਗਈਆਂ ਸਰਕਾਰਾਂ, ਉਹਨਾਂ ਨੂੰ ਦੇਖਣਾ ਚਾਹੀਦਾ ਸੀ ਪ੍ਰਵਾਸੀਆਂ ਜਿਹੜੀਆਂ ਵੋਟਾਂ ਬਣਾ ਚੁੱਕੇ ਐਮਸੀ ਜਾਂ ਸਰਪੰਚ ਸਾਹਿਬਾਨ, ਉਸ ਟਾਈਮ ਦੇਖਣਾ ਚਾਹੀਦਾ ਸੀ ਇਹਨਾਂ ਨੂੰ ਕਿ ਵੋਟਾਂ ਨਾ ਬਣਾਈ ਇਹਨਾਂ ਦੀ। ਉਹਨਾਂ ਨੂੰ ਪਤਾ ਨਹੀਂ ਸਾਡੇ ਸਿਰ ਤੇ ਚੜਨਗੇ। ਹੁਣ ਗਲਤੀ ਕਿਸੇ ਨੇ ਕੀਤੀ, ਸਜ਼ਾ ਦੂਜਾ ਬੰਦਾ ਕਿਉਂ ਭੁਗਤੇ ਬਾਈ ਜੀ? ਮੈਂ ਗਲਤ ਹੈ ਤਾਂ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦਾ ਮਤਲਬ ਇਹ ਥੋੜੀ ਮੇਰੇ ਕਿਸੇ ਹੋਰ ਨੂੰ ਸਜ਼ਾ ਮਿਲ ਜੇਗੀ। ਇਹ ਤਰੀਕਾ ਗਲਤ ਹੈ ਬਾਈ ਜੀ। ਪ੍ਰਵਾਸੀ ਭਜਾਓ ਨਾ ਇਦਾਂ ਹੋਇਆ ਨਾ ਹੋਣਾ। ਹਾਂ, ਇੱਕ ਕਾਨੂੰਨ ਹੋਣਾ ਜ਼ਰੂਰ ਚਾਹੀਦਾ ਕਿ ਸਾਡੇ ਪੰਜਾਬ 'ਚ ਕੋਈ ਅਦਰ ਸਟੇਟ ਦਾ ਬੰਦਾ ਨਾ ਕੋਈ ਲੈਂਡ ਲਵੇ, ਨਾ ਲੈਂਡ ਦੇ ਵਿੱਚ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਆਰਡਰ ਹੋਣੇ ਚਾਹੀਦੇ, ਜਿਵੇਂ ਹਿਮਾਚਲ 'ਚ ਬਣਿਆ ਕਿ ਸਾਡੇ ਪੰਜਾਬ 'ਚ ਕੋਈ ਲੈਂਡ ਨਾ ਲੈ ਸਕੇ, ਇਹ ਹੋਣਾ ਚਾਹੀਦਾ।
ਨਹੀਂ, ਜਿਸ ਤਰੀਕੇ ਦਾ ਮਾਹੌਲ ਦਿਖ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਤਾਂ ਪੂਰੇ ਪੰਜਾਬ ਤੇ ਲੱਗਦਾ ਪ੍ਰਵਾਸੀਆਂ ਦਾ ਹੀ ਕਬਜ਼ਾ ਹੋਏਗਾ। ਖਾਣ ਪੀਣ ਤੋਂ ਲੈ ਕੇ ਉੱਥੇ ਗੰਦ ਫੈਲਾਇਆ ਜਾਂਦਾ ਹੈ, ਮੁੜ ਕੇ ਦੁਬਾਰਾ ਜੇਕਰ ਗੱਲ ਕੀਤੀ ਚੋਰੀ ਚਕਾਰੀ ਕੀਤੀ ਜਾਂਦੀ ਹੈ, ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹੁਸ਼ਿਆਰਪੁਰ ਵਾਲੇ ਕੇਸ ਤੋਂ ਬਾਅਦ ਇੱਕ ਹੋਰ ਕੇਸ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਪ੍ਰਵਾਸੀ ਬੰਦਾ ਛੋਟੀ ਜੀ ਬੱਚੀ ਨੂੰ ਚੱਕ ਕੇ ਲੈ ਗਿਆ, ਹਾਲਾਂਕਿ ਲੋਕਾਂ ਨੇ ਫੜ ਲਿਆ ਮੌਕੇ ਤੇ, ਜੇ ਨਾ ਫੜਦੇ ਉਹਦੇ ਨਾਲ ਵੀ ਉਹੀ ਵਾਪਰਦਾ ਜੋ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ। ਪਰ ਤੁਸੀਂ ਵੀ ਪ੍ਰਵਾਸੀਆਂ ਦੇ ਹੱਕ 'ਚ ਬੋਲ ਰਹੇ ਹੋ ਲਗਾਤਾਰ।
ਵੀਰੇ, ਪ੍ਰਵਾਸੀਆਂ ਦੇ ਮੈਂ ਹੱਕ 'ਚ ਨਹੀਂ ਆ, ਪਰ ਜਿਹੜਾ ਇੱਕ ਬੰਦਾ ਸਜ਼ਾ ਕਸੂਰਵਾਰ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਸਾਰੇ ਪ੍ਰਵਾਸੀਆਂ ਨੂੰ ਸਜ਼ਾ ਦੇ ਦੇ। ਉਹਨਾਂ ਦੇ ਵੀ ਫੈਮਲੀਆਂ ਨੇ, ਇੱਥੇ ਬਿਜ਼ਨਸ ਨੇ। ਪੂਰੇ ਪੰਜਾਬ ਦੀ ਗੱਲ, ਪੂਰੇ ਬਿਜ਼ਨਸ ਦਾ ਕਿਤੇ ਜਾਂ ਛੋਟਾ ਜਾਂ ਵੱਡਾ, ਪਰ ਆਪਾਂ ਸਾਰੇ ਪ੍ਰਵਾਸੀਆਂ ਨੂੰ ਕਿਵੇਂ ਗਲਤ ਕਹਿ ਸਕਦੇ ਹਾਂ? ਜਿਹੜਾ ਸਜ਼ਾ ਕਰੂਗਾ ਉਹਨੂੰ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ ਹੈ। ਸਾਡੇ ਪੰਜਾਬ 'ਚ ਕੋਈ ਗਲਤ ਹਰਕਤ ਕਰਦਾ, ਕੋਈ ਕਿਸੇ ਨਾਲ ਗਲਤ ਕੰਮ ਕਰਦਾ, ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਜਣੇ ਖਣੇ ਨੂੰ ਸਜ਼ਾ ਤੁਸੀਂ ਦੇ ਦਿਓ, ਇਹ ਚੀਜ਼ ਗਲਤ ਹੈ। ਨਾ ਤੁਸੀਂ ਕੁੱਟਮਾਰ ਕਰੋ, ਫਿਰ ਤਾਂ ਬ੍ਰਦਰ ਤੁਸੀਂ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ 84 ਵਾਲਾ ਦਾ। ਜੇ ਆਪਾਂ ਪਹਿਲ ਕਰਾਂਗੇ ਤਾਂ ਉਹ ਵੀ ਚੁੱਪ ਥੋੜੀ ਬੈਠੇ ਆ।
ਕੋਈ ਇਹ ਥੋੜੀ ਚੁੱਪ ਬੈਠਾ, ਕੋਈ ਪੂਰੀ ਸਟੇਟ ਬੈਠੀ। ਪੰਜਾਬ ਤਾਂ ਛੋਟੀ ਜਿਹੀ ਸਟੇਟ ਹੈ, 450 ਕਿਲੋਮੀਟਰ ਦੇ ਏਰੀਏ 'ਚ, 400 ਕਿਲੋਮੀਟਰ ਦੇ ਏਰੀਏ 'ਚ, ਬਾਕੀ ਸਟੇਟ ਤਾਂ ਬਹੁਤ ਪਈ ਹੈ ਜੇ ਦੇਖਿਆ ਜਾਵੇ ਤਾਂ। ਉਹ ਥੋੜੀ ਚੁੱਪ ਬੈਠਣਗੇ, ਇਹਨਾਂ ਨੂੰ ਕੁੱਟ ਕੇ ਭਜਾਓ। ਜਿਵੇਂ ਹੁਣ ਮਹਾਰਾਸ਼ਟਰ 'ਚ ਕਹਿੰਦੇ ਮਰਾਠੀ ਨਹੀਂ ਬੋਲੀ ਜਾਂਦੀ, ਉਹਨੂੰ ਬਾਹਰ ਕੱਢ ਦਿਓ। ਬਿਹਾਰੀ ਨੇ ਕੀ ਕੀਤਾ ਸੀ ਫਿਰ? ਬਿਹਾਰ 'ਚ ਜਾ ਕੇ ਕੀ ਕੀਤਾ ਉਹਨਾਂ ਨੇ? ਜਲੂਸ ਕੱਢਤਾ ਅਗਲਿਆਂ ਨੇ। ਹਜੇ ਤਾਂ ਹੱਥ ਨੂੰ ਹੱਥ ਹੈ ਨਾ।
ਤੁਹਾਨੂੰ ਕੀ ਲੱਗਦਾ, ਪ੍ਰਵਾਸੀਆਂ ਤੋਂ ਪੰਜਾਬ ਬਿਨਾਂ ਜਿਹੜਾ ਪੰਜਾਬ ਚੱਲ ਨਹੀਂ ਸਕਦਾ?
ਬਾਈ ਜੀ, ਤੁਸੀਂ ਚਲਾ ਸਕਦੇ ਹੋ? ਦੱਸ ਦਿਓ ਮੈਨੂੰ ਕੋਈ ਚਲਾ ਸਕਦਾ ਆ? ਹੁਣ ਤੁਸੀਂ ਮਹੀਨਾ ਕੁ ਗੱਲ ਠੰਡੀ ਪੈ ਜਾਏਗੀ, ਮਹੀਨੇ ਬਾਅਦ, 2 ਮਹੀਨੇ ਬਾਅਦ ਫੇਰ ਤੁਸੀਂ ਪ੍ਰਵਾਸੀਆਂ ਲੈ ਕੇ ਆ ਜਾਓਗੇ, ਖੜੇ ਹੋ ਜਾਓਗੇ, ਫਿਰ ਕੀ ਕਰੋਗੇ? ਪ੍ਰਵਾਸੀਆਂ ਨੂੰ ਤੁਸੀਂ ਉਹਨਾਂ ਬਿਨਾਂ ਤੁਸੀਂ ਕੰਮ, ਮੈਨੂੰ ਲੱਗਦਾ ਨਹੀਂ ਕਿ ਤੁਹਾਡਾ ਗੁਜ਼ਾਰਾ ਹੋਊਗਾ।
ਕਈ ਕਈ ਪਿੰਡਾਂ ਨੇ ਫਰਮਾਨ ਕੱਢਤੇ, ਹੁਸ਼ਿਆਰਪੁਰ ਦੇ ਵਿੱਚ 27 ਪਿੰਡਾਂ ਨੇ ਫਰਮਾਨ ਕੱਢੇ, ਬਰਨਾਲਾ, ਬਠਿੰਡਾ, ਸਾਰੇ ਕਿਤੇ ਫਰਮਾਨ ਨਿਕਲ ਗਏ। ਕਈਆਂ ਨੇ ਪ੍ਰਵਾਸੀ ਬਾਹਰ ਕੱਢਤੇ, ਕਈਆਂ ਨੇ ਕਿਹਾ ਕਿ ਕਹਿ ਲਓ ਵੀ ਆਇਡੈਂਟੀਫਿਕੇਸ਼ਨ ਕਰਵਾਓ, ਮੋਟਰ ਤੇ ਰਹਿਣ ਲਈ ਥਾਂ ਦਿਓ, ਜ਼ਮੀਨਾਂ ਖਰੀਦਣ ਦਿਓ। ਫਿਰ ਤੁਸੀਂ ਸਾਰੇ ਉਹਨਾਂ ਪੰਜਾਬੀਆਂ ਨੂੰ ਗਲਤ ਕਹਿ ਰਹੇ ਹੋ ਜਿਨ੍ਹਾਂ ਨੇ ਬਾਹਰ ਕੱਢਤੇ?
ਮੈਂ ਪੰਜਾਬੀਆਂ ਨੂੰ ਗਲਤ ਨਾ ਪਹਿਲਾਂ ਕਹਿੰਦਾ, ਨਾ ਹੁਣ ਕਹਿੰਦਾ। ਪੰਜਾਬੀਆਂ ਨੇ ਸਾਡਾ ਨਾਂ ਰੋਸ਼ਨ ਕੀਤਾ, ਪਰ ਆਪਾਂ ਜੇ ਕਿਸੇ ਨਾਲ ਗਲਤ ਧੱਕਾ ਨਾ ਕਰੋ ਕਿਸੇ ਨਾਲ। ਪਹਿਲਾਂ ਕਿਉਂ ਦੰਨੇ ਤੁਸੀਂ? ਪਹਿਲਾਂ ਸਿਰ ਤੇ ਚੜ੍ਹਦੇ ਹੋ, ਹੁਣ ਧੱਕਾ ਹੀ ਕਹਿ ਸਕਦੇ।
ਪ੍ਰਵਾਸੀਆਂ ਨਾਲ ਧੱਕਾ ਹੋ ਰਿਹਾ ਹੁਣ?
ਹੁਣ ਜ਼ਬਰਦਸਤੀ ਬਾਹਰ ਕੱਢ ਰਹੇ ਹੋ, ਬੱਚਿਆਂ ਦੀ ਪੜ੍ਹਾਈ ਦਾ ਕੌਣ ਜ਼ਿੰਮੇਦਾਰ ਆ? ਉਹ ਵੀ ਪੜ੍ਹਦੇ ਨੇ, ਅਗਲੇ ਵੋਟ ਕਾਰਡ ਬਣ ਚੁੱਕੇ, ਆਧਾਰ ਕਾਰਡ ਬਣ, ਇੱਥੋਂ ਦੇ ਪੰਜਾਬ ਦੇ ਨੁਮਾਇੰਦੇ ਹੋ ਚੁੱਕੇ ਨੇ, ਫਿਰ ਤੁਸੀਂ ਕੱਢਦੇ ਕਿਉਂ ਫਿਰ ਬਾਹਰ?
ਫਿਰ ਮਰਿਆਦਾ 'ਚ ਕਿਉਂ ਨਹੀਂ ਰਹਿੰਦੇ ਹੋ?
ਮਰਿਆਦਾ 'ਚ ਬਾਈ ਜੀ, ਹੁਣ ਗਲਤੀ ਤਾਂ ਆਪਣੀ ਹੈ ਨਾ। ਹੁਣ ਮਰਿਆਦਾ 'ਚ ਇਹ ਨਹੀਂ ਕਿ ਸਾਰੇ ਪ੍ਰਵਾਸੀ ਗਲਤ ਨੇ, ਸਾਰੇ ਪ੍ਰਵਾਸੀ ਗਲਤ ਨਹੀਂ ਕਹੇ, ਦੋ ਚਾਰ ਜਿਹੜੇ ਹੁੰਦੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ। ਹੁਣ ਹੁਸ਼ਿਆਰਪੁਰ ਤਿੰਨ ਬੰਦੇ ਅਰੈਸਟ ਨਹੀਂ ਕੀਤੇ, ਮੋਹਾਲੀ ਵਾਲੇ ਬੰਦੇ ਅਰੈਸਟ ਨਹੀਂ ਕੀਤੇ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਰਕਾਰ ਵੀ ਆਪਣਾ ਕੰਮ ਕਰਦੀ ਹੈ। ਨਾ ਸਰਕਾਰ ਦਾ ਦੋਸ਼ ਹੈ, ਨਾ ਪ੍ਰਸ਼ਾਸਨ। ਹਾਂ, ਬੰਦਾ ਨਹੀਂ ਟ੍ਰੇਸ ਹੁੰਦਾ, ਟਾਈਮ ਜ਼ਰੂਰ ਲੱਗ ਜਾਂਦਾ ਵੀ ਬੰਦਾ ਕਿੱਥੇ ਉਹ ਲੱਭਣ ਨੂੰ। ਜਿਵੇਂ ਹੁਣ ਅੰਮ੍ਰਿਤਪਾਲ ਮਹਿਰੋਂ ਭਗੌੜਾ ਹੋਇਆ, ਟਾਈਮ ਜ਼ਰੂਰ ਲੱਗੇਗਾ, ਫੜਿਆ ਜ਼ਰੂਰ ਜਾਏਗਾ ਉਹ ਵੀ। ਇਹੀ ਸਿਸਟਮ ਕਹਿ ਸਕਦੇ ਹਾਂ।
ਤੁਸੀਂ ਪਹਿਲਾਂ ਵੀ ਕਮਲ ਕੌਰ ਭਾਬੀ ਵਾਲੇ ਮਾਮਲੇ ਤੇ ਬੋਲੇ ਸੀਗੇ, ਸ਼ਹਿਜ਼ਾਦ ਭੱਟੀ ਦੀ ਕਾਲ ਆਈ ਸੀਗੀ, ਸਿੱਧੀ ਧਮਕੀ ਦਿੱਤੀ। ਹੁਣ ਦੁਬਾਰਾ ਕਹਿ ਰਹੇ ਹੋ ਕਿ ਪ੍ਰਵਾਸੀਆਂ ਦੇ ਨਾਲ ਧੱਕਾ ਹੋ ਰਿਹਾ, ਹੱਕ 'ਚ ਬੋਲ ਰਹੇ ਹੋ, ਡਰ ਹੈ ਮਨ ਦੇ ਵਿੱਚ, ਹੁਣ ਪੰਜਾਬ ਦੇ ਖਿਲਾਫ ਹੀ ਚੱਲ ਰਹੇ ਹੋ ਕਹਿ ਲਓ ਹੁਣ ਤੁਸੀਂ।
ਵੀਰੇ, ਪੰਜਾਬ ਦੇ ਮੈਂ ਖਿਲਾਫ ਨਹੀਂ ਆ, ਨਾ ਮੈਂ ਪਹਿਲਾਂ ਕਦੇ ਬੋਲਿਆ, ਨਾ ਕਦੇ ਮੈਂ ਹੁਣ ਬੋਲਿਆ ਪੰਜਾਬ ਦੇ ਖਿਲਾਫ। ਮੈਂ ਵੀ ਪੰਜਾਬ ਦਾ ਨੁਮਾਇੰਦਾ ਇੱਕ, ਨਾ ਮੈਂ ਬੋਲਿਆ। ਜਿਹੜਾ ਕੋਈ ਗਲਤ ਕੰਮ ਕਰੂੰਗਾ, ਪੰਜਾਬ ਦੀ ਮੈਂ ਆਵਾਜ਼ ਉਠਾਊਂਗਾ, ਚਾਹੇ ਪੰਜਾਬੀ ਹੈ, ਚਾਹੇ ਪ੍ਰਵਾਸੀ ਹੈ, ਚਾਹੇ ਕੋਈ ਵੀ ਹੈ। ਮੈਂ ਸਭ ਤੋਂ ਪਹਿਲਾਂ ਇਹੀ ਗੱਲ ਕੀਤੀ, ਉਹਨਾਂ ਨੂੰ ਪ੍ਰਵਾਸੀਆਂ ਨੂੰ ਸਜ਼ਾ ਫਾਂਸੀ ਦੀ ਹੋਣੀ ਚਾਹੀਦੀ। ਬੋਲਿਆ ਕਿ ਨਹੀਂ ਬੋਲੇ ਤੁਹਾਡੇ ਸਾਹਮਣੇ? ਇਹੀ ਕੰਮ ਹੈ, ਜਿਹੜਾ ਕੋਈ ਗਲਤ ਕੰਮ ਕਰਦਾ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ। ਮੈਂ ਗਲਤ ਕੰਮ ਕਰਦਾ, ਮੈਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ।
ਤੁਹਾਡੇ ਮੁਤਾਬਿਕ ਕੀ ਹੋਣਾ ਚਾਹੀਦਾ ਪ੍ਰਵਾਸੀਆਂ ਨੂੰ ਲੈ ਕੇ? ਹੁਣ ਕਿਹੜੇ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ, ਕਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੂੰ ਜਾਂ ਫਿਰ ਪਿੰਡਾਂ ਨੂੰ ਜਾਂ ਫਿਰ ਜਿਹੜੇ ਪੰਚਾਇਤਾਂ ਨੇ ਉਹਨੂੰ ਕਰਨੀ ਚਾਹੀਦੀ ਹੈ?
ਦੇਖੋ, ਬਿਲਕੁਲ ਇਹ ਪੰਚਾਇਤਾਂ ਨੂੰ, ਐਮਸੀ ਸਾਹਿਬਾਨ ਨੂੰ ਇਹ ਕਰਨੀ ਚਾਹੀਦੀ ਹੈ। ਜਿਹੜਾ ਵੀ ਕੋਈ ਪ੍ਰਵਾਸੀ ਰੈਂਟ ਤੇ ਕੋਈ ਲੈਂਡ ਲੈਣਾ ਚਾਹੁੰਦਾ ਜਾਂ ਮਕਾਨ ਲੈਣਾ ਚਾਹੁੰਦਾ, ਉਹਦੀ ਘਰ ਦੀ ਵੈਰੀਫਿਕੇਸ਼ਨ ਕਰਾਓ, ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ ਜਾਂ ਕੋਈ ਕਾਰਵਾਈ ਇਹ 'ਤੇ ਕੋਈ ਮੁਕੱਦਮਾ ਦਰਜ ਤਾਂ ਨਹੀਂ ਹੈ ਜੋ ਇਦਾਂ ਦਾ ਕੋਈ। ਫਿਰ ਉਹਦੇ ਹਿਸਾਬ ਨਾਲ ਆਪਣਾ ਦੇਖੋ ਤੁਸੀਂ ਰੈਂਟ ਤੇ ਦੇਣਾ ਜਾਂ ਨਹੀਂ ਦੇਣਾ। ਹੁਣ ਤੁਸੀਂ ਕਹਿੰਦੇ ਹੋ ਵੀ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢੋ ਪੰਜਾਬ ਚੋਂ, ਪਰ ਲੇਕਿਨ ਤੁਸੀਂ ਦੇਖੋਗੇ, ਤੁਸੀਂ ਇਹ ਦੇਖੋ, ਤੁਸੀਂ ਹੁਣ ਟਾਈਮ ਮਾਹੌਲ ਗਰਮ ਚੱਲਦਾ ਪਿਆ, ਇੱਕ ਮਹੀਨੇ ਬਾਅਦ ਤੁਸੀਂ ਦੇਖ ਲਓ ਗੱਲ ਫੇਰ ਠੰਡੀ ਪੈ ਜਾਏਗੀ। ਦੇਖ ਲਓ ਤੁਸੀਂ, ਤੁਹਾਡੇ ਚੈਨਲ ਰਾਹੀਂ ਮੈਂ ਫਿਰ ਦੇਖਾਂ ਇੱਕ ਮਹੀਨੇ ਬਾਅਦ ਕਿੱਡੀ ਗੱਲ, ਕਿੰਨੇ ਕੁ ਬਾਹਰ ਕੱਢਦੇ, ਕਿੰਨੇ ਕੁ ਨਹੀਂ ਕੱਢਦੇ। ਮੋਹਾਲੀ 'ਚ ਕੱਢਦੇ, ਕੁਰਾਲੀ 'ਚ ਕੱਢਦੇ, ਖਰੜ 'ਚ ਕੱਢਦੇ, ਚੰਡੀਗੜ੍ਹ 'ਚ ਕੱਢਦੇ, ਜਲੰਧਰ 'ਚ ਕੱਢਦੇ, ਲੁਧਿਆਣੇ 'ਚ ਕੱਢਦੇ, ਦੱਸੋ ਕਿੱਥੇ ਕੱਢੇ ਨੇ? ਉੱਥੇ ਹੀ ਦੇ ਉੱਥੇ ਹੀ ਨੇ ਉਹ।
ਤੇ ਤੁਹਾਨੂੰ ਲੱਗਦਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹੋ ਜਿਹੀ ਘਟਨਾ ਹੁੰਦੀ ਹੈ, ਤੁਸੀਂ ਇਹਦੇ ਖਿਲਾਫ ਕੁਝ ਕਰੋਗੇ, ਪ੍ਰਵਾਸੀਆਂ ਦੇ ਖਿਲਾਫ ਖੁਦ ਕਰੋਗੇ ਜਾਂ ਫਿਰ ਸਰਕਾਰ ਨੂੰ ਕੀ ਬੇਨਤੀ ਕਰੋਗੇ ਫਿਰ?
ਦੇਖੋ, ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਸਰਕਾਰ ਮਾੜੀ ਨਹੀਂ ਸਾਡੀ। ਇਸ ਟਾਈਮ ਜਿਹੜੀ ਮੌਜੂਦਾ ਸਰਕਾਰ ਹੈ, ਉਹ ਵੀ ਕਾਰਵਾਈ ਕਰਨ ਤੇ ਲੱਗੀ। ਹਰ ਕੋਈ ਬੰਦਾ ਜਿਹੜਾ ਗਲਤ ਨਸ਼ੇ ਨੂੰ ਲੈ ਕੇ ਰੋਕਥਾਮ ਕੀਤੀ, ਜੇ ਆਪਾਂ ਕੋਈ ਗਲਤ ਕੰਮ ਕਰਦਾ ਉਹ ਤੇ ਵੀ ਅਰੈਸਟ ਮਤਲਬ ਕਾਰਵਾਈ ਹੁੰਦੀ ਹੈ, ਉਹਨੂੰ ਵੀ ਅਰੈਸਟ ਕੀਤਾ ਜਾਂਦਾ ਜਿਹੜਾ ਕੋਈ ਗਲਤ ਕੰਮ ਕਰਦਾ। ਪੂਰਾ ਪ੍ਰਸ਼ਾਸਨ ਵੀ ਸਾਡਾ ਸਹਿਯੋਗ ਦੇ ਰਿਹਾ, ਪੂਰੇ ਪੰਜਾਬ ਦੀ ਦੇ ਰਿਹਾ। ਮਾਨਯੋਗ ਡੀਜੀਪੀ ਸਾਹਿਬ ਪੂਰੀਆਂ ਹਦਾਇਤਾਂ ਜਾਰੀ ਕੀਤੀਆਂ, ਕੋਈ ਗਲਤ ਕੰਮ ਕਰਦਾ ਉਹ ਨਾਲ ਦੀ ਨਾਲ ਕਾਲ ਕਰਕੇ ਬੰਦੇ ਨੂੰ ਚੱਕਿਆ ਜਾਂਦਾ ਹੈ। ਪਰ ਮੈਂ ਇਹੀ ਪ੍ਰਵਾਸੀਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਵੀ ਦੋ ਚਾਰ ਬੰਦੇ ਪ੍ਰਵਾਸੀ ਹੈ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਇਹਨਾਂ ਨੂੰ ਵੀ ਜਿਹੜੀ ਕਾਰਵਾਈ ਹੋਊਗੀ ਐਨ ਬਣਦੀ ਸਜ਼ਾ ਜ਼ਰੂਰ ਮਿਲੂਗੀ ਜੇ ਕੋਈ ਗਲਤ ਕੰਮ ਕਰੂਗਾ।
ਤੁਹਾਡਾ ਕਹਿਣਾ ਇਹੀ ਹੈ ਵੀ ਚਾਰ ਲੋਕ ਪੂਰੀ ਕੌਮ ਨੂੰ ਬਦਨਾਮ ਕਰਦੇ ਨੇ।
ਬਿਲਕੁਲ, ਦੋ ਚਾਰ ਹੀ ਨੇ ਬ੍ਰਦਰ। ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀਆਂ 'ਚ ਵੀ ਦੋ ਚਾਰ ਬੰਦੇ ਹੁੰਦੇ ਨੇ ਕਿ ਮਾਹੌਲ ਖਰਾਬ ਕਰ ਦੋ, ਦੇਖੀ ਜਾਓਗੇ। ਪਰ ਐਦਾਂ ਨਹੀਂ, ਸਾਨੂੰ ਸੋਚਣ ਦੀ ਲੋੜ ਆ ਥੋੜੀ ਜੀ। ਪਰ ਮੈਂ ਪੰਜਾਬੀਆਂ ਨੂੰ ਮਾੜਾ ਵੀ ਨਹੀਂ ਕਹਿੰਦਾ ਨਾ, ਸਾਡਾ ਪੰਜਾਬ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਦੇਖੋ, ਇੱਕ ਇੰਨਾ ਸੋਹਣਾ ਪੰਜਾਬ ਸਟੇਟ ਹੈ ਕਿ ਜਿੱਥੇ ਹਰ ਤਰ੍ਹਾਂ ਦਾ ਬੰਦਾ ਵੱਸਦਾ ਹੈ। ਪਰ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜਾ ਕੋਈ ਗਲਤੀ ਕਰੂ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ, ਨਾ ਕਿ ਕਿਸੇ ਹੋਰ ਨੂੰ। ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਹੀ, ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜੇ, ਜਿੱਥੇ ਬੈਠਾ ਹੈ ਨਾ ਬੈਠਾ ਰਵੇ, ਨਹੀਂ 2-4 ਹਫ਼ਤੇ ਮਹੀਨੇ ਬਾਅਦ ਇਹਨੂੰ ਵੀ ਅਰੈਸਟ ਕੀਤਾ ਜਾਊਗਾ।
ਜੇ ਮੰਨ ਲਓ ਪੰਜਾਬ ਆ ਗਿਆ, ਕੀ ਹੋਏਗਾ ਫਿਰ ਉਹਦਾ?
ਅਰੈਸਟ ਕਰਕੇ ਇਹਨੂੰ ਵੀ ਫਾਂਸੀ ਸਜ਼ਾ ਹੋਊਗੀ। ਕੁੜੀ ਦਾ ਕਤਲ ਕੀਤਾ ਬਾਈ ਇਹਨੇ, ਉਹ ਕੁੜੀ ਤਿੰਨ ਚਾਰ ਘਰ ਚਲਾਉਂਦੀ ਸੀ, ਇਹਨੂੰ ਵੀ ਅਰੈਸਟ ਕੀਤਾ ਜਾਵੇ, ਇਹਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ। ਆਪਾਂ ਆਵਾਜ਼ ਉਠਾਵਾਂਗੇ, ਪਹਿਲਾਂ ਵੀ ਉਠਾਉਂਦੇ ਆਏ ਆ। ਜਿਹੜਾ ਕੋਈ ਗਲਤ ਕੰਮ ਕਰੂਗਾ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਸੋ ਬਿਲਕੁਲ ਇਹ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਸੀਗੇ, ਜਿਨ੍ਹਾਂ ਦਾ ਇਹ ਕਹਿਣਾ ਕਿ ਹੁਸ਼ਿਆਰਪੁਰ ਦੇ ਵਿੱਚ ਜਿਸ ਤਰੀਕੇ ਦੀ ਘਟਨਾ ਹੋਈ ਕਿਤੇ ਨਾ ਕਿਤੇ ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਹੈ ਤੇ ਅਜਿਹੀਆਂ ਘਟਨਾਵਾਂ ਨਾ ਹੋਣ ਇਸ ਨੂੰ ਲੈ ਕੇ ਸਰਕਾਰ ਨੂੰ, ਪਿੰਡਾਂ ਨੂੰ ਤੇ ਜਿਹੜੇ ਐਮਸੀਜ਼ ਨੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ।